ਬਹੁਤ ਹੀ ਪਿਆਰੇ ਵਿਦਿਆਰਥੀਓ, ਮੈਂ ਸੁਖਦੀਪ ਸਿੰਘ ਪੰਜਾਬੀ ਮਾਸਟਰ ਤੁਹਾਡੇ ਸਾਹਮਣੇ ਚੌਥਾ ਕਾਂਡ ਲੈ ਕੇ ਦੁਬਾਰੇ ਉਸ ਦੇ ਵਿੱਚੋਂ ਇੱਕ ਟੌਪਿਕ ਆਪਣਾ ਰਹਿੰਦਾ ਸੀ ਲਗਾਂ, ਲੈ ਕੇ ਹਾਜ਼ਰ ਹਾਂ ਤੇ ਤੁਸੀਂ ਧਿਆਨ ਨਾਲ ਸੁਣਿਓ। ਤਾਂ ਲਗਾਂ ਬਾਰੇ ਆਪਾਂ ਪਹਿਲਾਂ ਜਦੋਂ ਸਵਰ ਧੁਨੀਆਂ ਦੀ ਗੱਲ ਕੀਤੀ ਸੀ, ਤਾਂ ਉਹ ਜਿਹੜੀਆਂ ਸਵਰ ਧੁਨੀਆਂ ਨੇ ਦਸ, ਉਹ ਪੰਜਾਬੀ ਦੀਆਂ ਲਗਾਂ ਮਾਤਰਾਵਾਂ ਨੇ। ਤਾਂ ਲਗਾਂ ਦੀ ਪਰਿਭਾਸ਼ਾ ਕੀ ਕਹਿੰਦੀ ਹੈ? ਲਗਾਂ ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਹਨ। ਪੰਜਾਬੀ ਧੁਨੀਆਂ ਤੋਂ ਬਣਦੇ ਸ਼ਬਦਾਂ ਨੂੰ ਅੰਕਿਤ ਕਰਨ ਲਈ ਗੁਰਮੁਖੀ ਅੱਖਰਾਂ ਨਾਲ ਕੁਝ ਲਗਾਂ ਲੱਗਦੀਆਂ ਹਨ। ਅੱਖਰਾਂ ਤੋਂ ਬਿਨਾਂ ਲਗਾਂ ਦਾ ਕੋਈ ਮਹੱਤਵ ਨਹੀਂ ਹੈ ਤੇ ਲਗਾਂ ਤੋਂ ਬਿਨਾਂ ਫਿਰ ਅੱਖਰਾਂ ਦਾ ਵੀ ਕੋਈ ਮਹੱਤਵ ਨਹੀਂ ਹੈ, ਕਿਉਂਕਿ ਸਾਰਥਕ ਸ਼ਬਦ ਜਿੰਨਾ ਚਿਰ ਨਹੀਂ ਬਣਦਾ, ਓਨਾ ਚਿਰ ਭਾਸ਼ਾ ਦੀ ਸਪਸ਼ਟਤਾ ਨਹੀਂ ਹੁੰਦੀ। ਤਾਂ ਸਵਰ ਧੁਨੀਆਂ ਦੇ ਵਿੱਚ ਆਪਾਂ ਕੀਤੀਆਂ ਨੇ ਪੰਜਾਬੀ ਦੀਆਂ ਦਸ ਸਵਰ ਧੁਨੀਆਂ, ਤਾਂ ਉਹ ਦਸੇ ਹੀ ਲਗਾਂ ਦੇ ਰੂਪ ਦੇ ਵਿੱਚ ਗੁਰਮੁਖੀ ਅੱਖਰਾਂ ਦੇ ਨਾਲ ਲੱਗਦੀਆਂ ਨੇ, ਸ਼ਬਦਾਂ ਦਾ ਨਿਰਮਾਣ ਕਰਦੀਆਂ ਨੇ। ਤਾਂ ਮੈਂ ਕੱਲੀ ਕੱਲੀ ਤੁਹਾਡੇ ਸਾਹਮਣੇ ਦੱਸ ਰਿਹਾ। ਪਹਿਲੀ ਹੈ ਮੁਕਤਾ। ਮੁਕਤਾ ਆੜਾ ਕੱਲਾ, ਜਦੋਂ ਅਸੀਂ ਪੜ੍ਹਦੇ ਹਾਂ ਆੜਾ ਮੁਕਤਾ ਆ ਕੰਨਾ, ਇਸ ਤਰੀਕੇ ਨਾਲ ਮੁਹਾਰਨੀ, ਤਾਂ ਆੜਾ ਸਵਰ ਧੁਨੀ ਨੂੰ ਕਹਿੰਦੇ ਹਨ। ਇਸ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਭਾਵ ਜਿਸ ਅੱਖਰ ਦੇ ਨਾਲ ਕੋਈ ਵੀ ਲਗ ਨਹੀਂ ਲੱਗੀ ਹੁੰਦੀ, ਉਸ ਅੱਖਰ ਦੇ ਨਾਲ ਮੁਕਤਾ ਲਗ ਨੂੰ ਮੰਨਿਆ ਜਾਂਦਾ ਹੈ। ਜਿਵੇਂ ਘੱਗਾ ਰਾਰਾ ਘਰ, ਕੱਕਾ ਮੰਮਾ ਲੱਲਾ ਕਮਲ ਆਦਿ। ਤਾਂ ਇਹਨਾਂ ਨਾਲ ਕੋਈ ਸਪਸ਼ਟ ਸਮ ਦਿਖਾਈ ਨਹੀਂ ਦਿੰਦੀ ਲਗ। ਤਾਂ ਜਦੋਂ ਅਸੀਂ ਇਹਨਾਂ ਨੂੰ ਤੋੜ ਕੇ ਲਿਖਾਂਗੇ ਤਾਂ ਇਹਨਾਂ ਨਾਲ ਘੱਗਾ ਜਮਾ ਆੜਾ ਜਮਾ ਰਾਰਾ ਜਮਾ ਆੜਾ, ਇਸ ਤਰੀਕੇ ਨਾਲ ਮੁਕਤਾ ਲਗ ਸਪਸ਼ਟ ਹੁੰਦੀ ਹੈ। ਤਾਂ ਦੂਸਰੀ ਹੈ ਕੰਨਾ। ਇਹ ਲਗ ਆੜਾ ਕੰਨਾ, ਆੜੇ ਕੰਨਾ ਆ ਕਹਿੰਦੇ ਆਪਾਂ, ਸਵਰ ਧੁਨੀ ਦਾ ਚਿੰਨ੍ਹ ਹੈ। ਕੰਨਾ ਅੱਖਰ ਦੇ ਪਿੱਛੇ ਲੱਗਦਾ ਹੈ, ਇਹ ਅੱਖਰ ਦੇ ਅੱਧ ਤੱਕ ਹੁੰਦਾ ਹੈ। ਉਦਾਹਰਨ ਹਾਰ, ਕਾਰ, ਪੜ੍ਹਾ ਆਦਿ। ਨਾਲ ਮੈਂ ਥੋੜ੍ਹਾ ਜਿਹਾ ਲਿਖਿਆ ਵੀ ਊੜਾ ਅਤੇ ਈੜੀ ਤੋਂ ਬਿਨਾਂ ਬਾਕੀ ਸਾਰੇ ਅੱਖਰਾਂ ਨਾਲ ਕੰਨਾ ਲਗ ਦੀ ਵਰਤੋਂ ਹੁੰਦੀ ਹੈ। ਉਸ ਤੋਂ ਬਾਅਦ ਸਿਹਾਰੀ। ਇਹ ਲਗ ਈ ਸਿਹਾਰੀ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਤੋਂ ਪਹਿਲਾਂ ਲੱਗਦੀ ਹੈ, ਜਿਵੇਂ ਸਿਰ, ਮਿਣ, ਲਿਖ ਆਦਿ। ਊੜਾ ਅਤੇ ਆੜਾ ਤੋਂ ਬਿਨਾਂ ਬਾਕੀ ਸਾਰੇ ਅੱਖਰਾਂ ਦੇ ਨਾਲ ਸਿਹਾਰੀ ਲਗ ਲੱਗ ਜਾਂਦੀ ਹੈ। ਉਸ ਤੋਂ ਬਾਅਦ ਹੈ ਬਿਹਾਰੀ। ਇਹ ਲਗ ਈ ਬਿਹਾਰੀ, ਈੜੀ ਨੂੰ ਬਿਹਾਰੀ ਪਈ ਹੈ, ਸਵਰ ਧੁਨੀ ਦਾ ਚਿੰਨ੍ਹ ਹੈ।
ਇਹ ਅੱਖਰ ਤੋਂ ਬਾਅਦ ਲੱਗਦੀ ਹੈ। ਉਦਾਹਰਨ ਅਮੀਰ, ਗਰੀਬ ਆਦਿ। ਊੜਾ ਤੇ ਆੜਾ ਤੋਂ ਬਿਨਾਂ ਬਾਕੀ ਸਾਰੇ ਅੱਖਰਾਂ ਦੇ ਨਾਲ ਇਹ ਲਗ ਲੱਗਦੀ ਹੈ। ਪੰਜਵੀਂ ਹੈ ਔਂਕੜ। ਇਹ ਲਗ ਊ, ਊ ਬੋਲਣ ਦੇ ਵਿੱਚ ਊ, ਊੜੇ ਨੂੰ ਔਂਕੜ, ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਹੇਠਾਂ ਹੁੰਦੀ ਹੈ, ਜਿਵੇਂ ਹੁਣ, ਸੁਣ ਆਦਿ। ਆੜਾ ਅਤੇ ਈੜੀ ਤੋਂ ਬਿਨਾਂ ਬਾਕੀ ਅੱਖਰਾਂ ਦੇ ਨਾਲ ਇਸ ਦੀ ਵਰਤੋਂ ਹੁੰਦੀ ਹੈ। ਉਸ ਤੋਂ ਬਾਅਦ ਦੁਲੈਂਕੜ। ਇਹ ਲਗ ਊ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਵੀ ਅੱਖਰ ਦੇ ਹੇਠਾਂ ਲੱਗਦੀ ਹੈ, ਜਿਵੇਂ ਪੂਜਾ, ਸਕੂਲ, ਜਲੂਸ ਆਦਿ। ਆੜਾ ਅਤੇ ਈੜੀ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਸੱਤਵੀਂ ਲਗ ਹੈ ਲਾਂ। ਇਹ ਲਗ ਏ, ਈੜੀ ਲਾਵਾਂ ਏ, ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਪਰ ਲੱਗਦੀ ਹੈ, ਜਿਵੇਂ ਸ਼ੇਰ, ਤੇਲ, ਰੇਲ। ਊੜਾ ਅਤੇ ਆੜਾ ਤੋਂ ਬਿਨਾਂ ਬਾਕੀ ਸਾਰੇ ਅੱਖਰਾਂ ਦੇ ਨਾਲ ਵਰਤੋਂ ਹੁੰਦੀ ਹੈ, ਇਹਨਾਂ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਅੱਠਵੀਂ ਹੈ ਦੁਲਾਵਾਂ। ਇਹ ਐ, ਆੜੇ ਨੂੰ ਦੁਲਾਈਆਂ ਐ, ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਵੀ ਅੱਖਰ ਦੇ ਉੱਪਰ ਲੱਗਦੀ ਹੈ, ਜਿਵੇਂ ਐਨਕ, ਸੈਰ, ਸੈਨਿਕ, ਇਸ ਤਰੀਕੇ ਨਾਲ। ਊੜਾ ਤੇ ਈੜੀ ਦੇ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਨੌਵੀਂ ਲਗ ਹੈ ਸਾਡੀ ਹੋੜਾ। ਇਹ ਓ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਪਰ ਲੱਗਦਾ ਹੈ, ਜਿਵੇਂ ਮੋਰ, ਹੋਰ, ਸ਼ੋਰ ਆਦਿ। ਆੜਾ ਅਤੇ ਈੜੀ ਦੇ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਤਾਂ ਦਸਵੀਂ ਹੈ ਕਨੌੜਾ। ਇਹ ਔ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਪਰ ਲੱਗਦਾ ਹੈ ਵੀ, ਜਿਵੇਂ ਔਕੜ, ਧੌਣ, ਦੌਣ, ਸੌਣ ਆਦਿ। ਊੜਾ ਅਤੇ ਈੜੀ ਦੇ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਤਾਂ ਇਹ ਦਸੇ ਲਗਾਂ ਨੇ। ਜਦੋਂ ਅਸੀਂ ਸ਼ਬਦ ਜੋੜ ਕਰਦੇ ਹਾਂ ਪੰਜਾਬੀ ਦੇ, ਉਹਨਾਂ ਦੇ ਵਿੱਚ ਬਹੁਤ ਵਧੀਆ ਸਪਸ਼ਟ ਤਰੀਕੇ ਨਾਲ ਇਹਨਾਂ ਦੀ ਵਰਤੋਂ ਦੱਸੀ ਹੋਈ ਹੈ। ਤੇ ਇਸ ਤੋਂ ਪਹਿਲਾਂ ਜਿਹੜੀਆਂ ਸਵਰ ਧੁਨੀਆਂ ਨੇ, ਉਸ ਦੇ ਵਿੱਚ ਆਪਾਂ ਮੁਹਾਰਨੀ ਵੀ ਲਿਖੀ ਸੀ, ਉਸ ਤੋਂ ਵੀ ਤੁਸੀਂ ਜਾਣਕਾਰੀ ਦੁਬਾਰੇ ਉਹਨੂੰ ਪੜ੍ਹ ਸਕਦੇ ਹੋ ਤੇ ਇਸ ਦੀਆਂ ਉਦਾਹਰਨਾਂ ਕਰਕੇ ਇਹਨੂੰ ਹੋਰ ਤਰੀਕੇ ਨਾਲ ਸਪਸ਼ਟ ਕਰ ਸਕਦੇ ਹੋ। ਤੇ ਇੰਨੀ ਹੀ ਵੀਡੀਓ ਹੈ ਅੱਜ ਲਗਾਂ ਦੇ ਬਾਰੇ। ਇਸ ਤੋਂ ਬਾਅਦ ਜਿਹੜੀ ਅਗਲੀ ਵੀਡੀਓ ਹੋਊਗੀ, ਉਸ ਦੇ ਵਿੱਚ ਅਸੀਂ ਲਗਾਖਰ ਨੇ ਜਿਹੜੇ, ਉਹਨਾਂ ਬਾਰੇ ਜ਼ਿਕਰ ਕਰਾਂਗੇ ਤੇ ਮੈਨੂੰ ਉਮੀਦ ਹੈ ਤੁਹਾਡੇ ਲਈ ਇਹ ਬਹੁਤ ਫਾਇਦੇਮੰਦ ਹੋਊਗੀ। ਬਹੁਤ ਬਹੁਤ ਧੰਨਵਾਦ ਜੀ।